Press the bell icon and never miss a video from news number dot com.
Garry Sandhu के साथ ऐसा कौन सा मजेदार किस्सा है आपका जिसको आपको याद करके मजा आ जाता है एंड आप व्यूअर्स के साथ भी शेयर करना चाहो?
ਇੱਕ ਵਾਰੀ ਮੈਂ ਤੁਹਾਨੂੰ ਦੱਸਦਾ, ਮੈਂ ਸ਼ਰਾ ਸ਼ਰਾਰਤ
ਇਹ ਵੀ ਸ਼ਰਾਰਤ ਹੋਣੀ ਪੱਕਾ ਕੋਈ।
<laughs> लग रहा है बात करने के वे से।
ਸ਼ਰਾਰਤ ਤੇ ਹਨਾ, ਜਿੱਦਾਂ ਅਸੀਂ ਪਏ ਸੀਗੇ, ਮੈਂ ਤਾਂ ਬਾਈ ਗੈਰੀ, ਅਸੀਂ ਫਲੈਟ 'ਚ ਸੀਗੇ ਉਦੋਂ, ਇੱਥੇ ਜਲੰਧਰ ਹੁੰਦਾ ਸੀ ਸਾਡਾ ਫਲੈਟ, ਤੇ ਅਸੀਂ ਇਕੱਠੇ ਸੀਗੇ। ਤੇ ਮੈਂ ਤਾਂ ਬਾਈ ਮੈਂ ਤਾਂ ਗੈਰੀ ਬਾਈ ਅਸੀਂ ਬੈੱਡ 'ਤੇ ਸੀਗੇ ਪਏ ਇੱਕ ਇੱਕ ਇੱਕੋ 'ਤੇ ਹੀ, ਤੇ ਫਿਲਮ ਚੱਲਦੀ ਸੀਗੀ ਕੋਈ ਭੂਤਾਂ ਵਾਲੀ, ਭੂਤਾਂ ਵਾਲੀ ਫਿਲਮ ਚੱਲਦੀ ਸੀ। ਤੇ ਬਾਈ ਹੁਣੀ ਇੱਦਾਂ ਦੇਖਦੇ ਸੀਗੇ ਤੇ ਮੈਂ ਵੀ ਬਾਈ ਦੇ ਕੋਲ ਪਿਆ। ਹੁਣ ਜਿੱਦਾਂ ਮੈਂ ਬਹੁਤ ਪਿਆਰ ਕਰਦੇ ਆ ਮੈਨੂੰ ਬਾਈ ਹੁਣੀ, ਜਿੱਦਾਂ ਵੀ ਪਹਿਲਾਂ ਛੋਟੇ ਹੁੰਦੇ ਨੂੰ ਹੀ ਹੈ ਨਾ, ਵੀ ਮੈਨੂੰ ਪੁੱਤਾਂ ਵਾਂਗੂ ਰੱਖਿਆ। ਤੇ ਮੈਂ ਹੁਣ ਕਿਉਂਕਿ ਇਕੱਲਾ ਡਰਦਾ ਹੁੰਦਾ ਸੀ ਉੱਥੇ ਦੂਜੇ ਰੂਮ ਦੇ ਵਿੱਚ, ਤੇ ਬਾਈ ਕਹਿੰਦੇ ਚੱਲ ਮੇਰੇ ਕੋਲ ਹੀ ਆ ਜਾ, ਤੂੰ ਇੱਥੇ ਪੈ ਜਾ ਤੇ ਕੋਈ ਗੱਲ ਨਹੀਂ। ਤੇ ਕਹਿੰਦੇ ਸਿੱਧਾ ਹੋ ਕੇ ਪਈ, ਮੈਨੂੰ ਕਹਿੰਦੇ ਹੁੰਦੇ ਆ। ਮੈਂ ਕਿਉਂਕਿ ਕਈ ਵੇਲੇ ਘੁੰਮਦਾ ਘੁੰਮਦਾ ਬਹੁਤ ਹੁੰਦਾ ਸੀ ਸੁੱਤਾ ਪਿਆ, ਕਦੀ ਮੇਰਾ ਸਿਰ ਇੱਧਰ ਹੋਣਾ, ਕਦੀ ਲੱਤਾਂ ਉੱਧਰ ਹੋਣੀਆਂ। ਤੇ ਮੈਨੂੰ ਬਾਈ ਕਹਿੰਦੇ ਵੀ ਸਿੱਧਾ ਹੋ ਕੇ ਪਈ, ਬੰਦਿਆਂ ਵਾਂਗੂ ਪਈ ਜੇ ਮੇਰੇ ਕੋਲ ਪੈਣਾ। ਮੈਂ ਕਿਹਾ ਠੀਕ ਹੈ ਬਾਈ। ਤੇ ਮੈਂ ਕਿਹਾ ਬਾਈ ਮੈਨੂੰ ਡਰ ਬਹੁਤ ਲੱਗਦਾ ਉੱਧਰ ਹੈ ਨਾ। ਕਹਿੰਦੇ ਤੂੰ ਇੱਥੇ ਪੈ ਜਾ, ਕੋਈ ਗੱਲ ਨਹੀਂ। ਤੇ ਜਦੋਂ ਪੈ ਤੇ ਇੱਦਾਂ ਨਾ ਇੱਦਾਂ ਫਿਲਮ ਚੱਲੇ ਭੂਤਾਂ ਵਾਲੀ, ਤੇ ਮੈਂ ਇੱਦਾਂ ਇੱਦਾਂ ਪਿਆ, ਹੁਣ ਨਿਆਣਾ ਹੈ, ਇੱਦਾਂ ਪਿਆ ਤੇ ਮੈਂ ਇੱਦਾਂ ਇੱਕੋ ਟੱਕ ਮੇਰੀ ਨਜ਼ਰ। ਤੇ ਬਾਈ ਨੇ ਦੇਖਿਆ ਵੀ ਇਹ ਤਾਂ ਸਹਿਮਿਆ ਸਹਿਮਿਆ ਪਿਆ ਹੈ। ਤੇ ਬਾਈ ਇੱਦਾਂ ਪਿਆ ਤੇ ਕਰਦੇ ਸੁਣੇ ਸੁਣੇ ਕਹਿੰਦੇ ਹਾਂ। ਮੈਂ ਇੱਦਾਂ ਹੌਲੀ ਦੇਣੀ ਅੱਖ ਜਿਹੀ ਚਲਾ ਕੇ ਤੇ ਦੇਖ, ਤੇ ਬਾਈ ਨੇ ਫਿਰ ਕੀਤਾ ਤੇ ਮੈਂ ਮੈਂ ਨਾ ਫਿਰ ਇੱਦਾਂ ਦੇਖਿਆ, ਦੇਖ ਕੇ ਤਾਂ ਮੈਂ ਵੀ ਜਦੋਂ ਮੈਨੂੰ ਪਤਾ ਹੀ ਨਹੀਂ ਲੱਗਾ, ਮੈਂ ਕਿਹਾ ਜੇ ਮੈਂ ਨਾ ਜੇ ਮੈਂ ਕਹਿ ਦਿੱਤਾ ਵੀ ਬਾਈ ਨਾ ਕਰੋ, ਮੈਂ ਕਿਹਾ ਜ਼ਿਆਦਾ ਕਰਨਾ। ਤੇ ਫਿਰ ਬਾਈ ਨੇ ਜਦੋਂ ਉੱਚੀ ਕੀਤਾ, ਬਾਈ ਕਹਿੰਦੇ ਖਾਨ। ਮੈਂ ਕਿਹਾ ਯਾਰ ਬਾਈ ਕੀ ਆ ਯਾਰ, ਕੀ ਆ ਹੈ? ਮੈਂ ਕਿਹਾ ਗੈਰੀ ਬਾਈ ਨਾ ਕਰੋ ਯਾਰ ਏਦਾਂ। ਕਿਹੜਾ ਗੈਰੀ? ਮੈਂ ਕਿਹਾ ਬਾਈ ਗੈਰੀ ਨੂੰ ਤਾਂ ਮਰੇ ਨੂੰ ਪੱਚੀ ਸਾਲ ਹੋ ਗਏ, ਗੈਰੀ ਨੂੰ ਤਾਂ ਮਰੇ ਨੂੰ ਪੱਚੀ ਸਾਲ ਹੋ ਗਏ, ਤੈਨੂੰ ਲੈ ਕੇ ਜਾਣਾ ਅੱਜ। ਮੈਂ ਉੱਠ ਕੇ ਭੱਜਣ ਉੱਠ ਕੇ ਭੱਜਣ ਲੱਗਾ, ਮੇਰੀ ਬਾਂਹ ਵਾਲੀ ਮੇਰੀ ਬਾਂਹ ਵਾਲੀ ਮੈਨੂੰ ਇੱਦਾਂ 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 ਕਰੀ ਜਾਣ। ਫਿਰ ਮੈਂ ਮਸੀ ਮੈਂ ਫਿਰ ਮੈਂ ਕਿਹਾ ਬਾਈ ਪਲੀਜ਼ ਮੈਨੂੰ ਨਾ ਕਰੋ ਇੱਦਾਂ। ਫਿਰ ਮੈਂ ਤਾਂ ਮੁੱਤਾ ਪਾ ਕੇ ਫਿਰ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਨਾ ਕਰੋ ਯਾਰ, ਮੈਂ ਡਰਦਾ। ਤੇ ਜਦੋਂ ਨਾ ਇੱਕ ਵਾਰੀ ਜਿੱਦਾਂ ਇੱਦਾਂ ਹੀ ਉਦੋਂ ਬਾਅਦ ਚ ਉਦੋਂ ਸੌਂ ਗਿਆ ਨਾ, ਤੇ ਮੈਨੂੰ ਹੁਣ ਆਦਤ, ਮੈਂ ਸੁੱਤਾ ਪਿਆ ਇੱਦਾਂ ਇੱਦਾਂ, ਕਈ ਵੇਲੇ ਹੱਥ ਬੰਦਾ ਪਾਸਾ ਲੈ ਹੀ ਲੈਂਦਾ ਇੱਦਾਂ। ਬਾਈ ਹੁਣੀ ਇੱਧਰ ਪਏ ਸੀ, ਬਾਈ ਹੁਣੀ ਇੱਧਰ ਪਏ ਤੇ ਇੱਦਾਂ ਮੈਂ ਪਾਸਾ ਲਿਆ ਤੇ ਬਾਈ ਦਾ ਇੱਦਾਂ ਵੱਜਾ ਠਾ ਕਰ ਮੇਰਾ ਹੱਥ ਮੇਰਾ ਹੱਥ ਵੱਜਾ। ਰਾਤ ਨੂੰ ਉੱਠ ਕੇ ਗੈਰੀ ਬਾਈ ਰਾਤ ਨੂੰ ਉੱਠ ਕੇ ਮੈਨੂੰ ਕੁੱਟਣ, ਸੁੱਤੇ ਪਏ ਨੇ ਮੇਰੀ ਚਪੇੜ ਤੇਰੀ ਭੈਣ ਸਾਲਿਆ, ਜਿੱਦਾਂ ਨਾ ਲੱਫੜ ਮਾਰ ਲਾ। ਮੈਨੂੰ ਹੁਣ ਪਤਾ ਲੱਗਾ। ਕਹਿੰਦੇ ਫਿਰ ਮੈਂ ਜਦੋਂ ਸਵੇਰੇ ਉੱਠਿਆ, ਮੈਂ ਮੈਨੂੰ ਫਿਰ ਨਹੀਂ ਪਤਾ ਲੱਗਾ, ਸੁੱਤਾ ਹੀ ਮੈਂ ਸੁੱਤਾ ਹੀ ਪਿਆ। ਜਦੋਂ ਸਵੇਰੇ ਉੱਠਿਆ ਮੈਨੂੰ ਕਹਿੰਦੇ ਤੈਨੂੰ ਰਾਤੀ ਕੁੱਟਿਆ ਮੈਂ। ਮੈਂ ਕਿਹਾ ਕਦੋਂ ਕੁੱਟਿਆ ਤੁਸੀਂ? ਕਹਿੰਦੇ ਸਾਲਾ ਮੈਂ ਏਦਾਂ ਪਿਆ, ਤੂੰ ਮੇਰੇ ਏਦਾਂ ਮਾਰਿਆ ਜਾ ਜ਼ੋਰ ਨਾਲ। ਮੈਂ ਕਿਹਾ ਬਾਈ ਮੈਨੂੰ ਪਤਾ ਲੱਗਾ ਹੋਣਾ, ਸੌਰੀ ਬਾਈ। ਕਹਿੰਦੇ ਪਰ ਸੌਰੀ ਵਾਲੀ ਤਾਂ ਕੋਈ ਗੱਲ ਨਹੀਂ, ਤੈਨੂੰ ਮੈਂ ਵੀ ਕੁੱਟਿਆ ਬਥੇਰਾ। ਫਿਰ ਏਦਾਂ ਹੀ ਏਦਾਂ ਟਾਈਮ ਪਾਸ ਹੋ ਗਿਆ ਵਧੀਆ, ਜਾਣੀ ਕਿ ਵਧੀਆ ਉਹ ਵੀ ਦਿਨ ਵਧੀਆ ਸੀ, ਬਹੁਤ ਵਧੀਆ ਸੀਗੇ।
ਹਮ।